ਮੇਰੀ ਮਦਹੋਸ਼ੀ ਨੂੰ ਚੈਨ ਪਵੇ, ਇੱਕ ਵਾਰੀ ਨੈਣ ਮਿਲਾ ਸਾਈਆਂ। ਮੈਂ ਫੱਕਰ ਛੇੜਾਂ ਰਾਗ ਤੇਰੇ, ਕਦੇ ਖੁਦ ਚੱਲ ਕੇ ਤੂੰ ਆ ਸਾਈਆਂ, ਕਦੇ ਖੁਦ ਚੱਲ ਕੇ ਤੂੰ ਆ ਸਾਈਆਂ। ਜੈ ਪੀਰਾਂ ਫਕੀਰਾਂ ਦੀ। ਦੋਸਤੋ, ਚੜ੍ਹਦੀ ਕਲਾ ਲਾਈਵ ਟੀਵੀ ਅਤੇ Chardikla Net zero seven ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਖਨੌੜਾ ਵਿਖੇ ਪੀਰ ਬਾਬਾ ਲਾਭੇ ਸ਼ਾਹ ਜੀ ਈਦਗਾਹ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਧੂਮ-ਧਾਮ ਅਤੇ ਸ਼ਰਧਾ ਭਾਵ ਨਾਲ ਮਨਾਇਆ ਜਾਂਦਾ ਹੈ ਔਰ ਇਸ ਸਾਲ ਵੀ ਇਹ ਮੇਲਾ ਤੇਈ, ਚੌਵੀ ਅਤੇ ਪੱਚੀ ਜੁਲਾਈ ਨੂੰ ਇਲਾਕਾ ਨਿਵਾਸੀ, ਗ੍ਰਾਮ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਅਤੇ ਦਰਬਾਰ ਦੇ ਮੁੱਖ ਸੇਵਾਦਾਰ ਜਸਵੰਤ ਸਿੰਘ ਜੱਸਾ ਦੀ ਯੋਗ ਅਗਵਾਈ ਹੇਠ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਅਤੇ ਇੰਟਰਨੈਸ਼ਨਲ ਕਲਾਕਾਰ ਅ, ਹਾਜ਼ਰੀ ਭਰਨਗੇ। ਤੇਈ ਜੁਲਾਈ ਨੂੰ ਮਹਿੰਦੀ ਦੀ ਰਸਮ ਹੋਵੇਗੀ। ਉਪਰੰਤ ਲਖਵੀਰ ਜੋਗੀ ਜੀ ਬਾਬਾ ਜੀ ਦੀ ਚੌਂਕੀ ਲਗਾਉਣਗੇ ਅਤੇ ਉਸ ਤੋਂ ਬਾਅਦ ਚੌਵੀ ਜੁਲਾਈ ਨੂੰ ਅ, ਚਿਰਾਗਾਂ ਅਤੇ ਚਾਦਰਾਂ ਦੀ ਰਸਮ ਹੋਵੇਗੀ ਅਤੇ ਬੰਟੀ ਕਵਾਲ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਠੀਕ ਉਸੇ ਤਰ੍ਹਾਂ ਪੱਚੀ ਤਰੀਕ ਨੂੰ ਝੰਡੇ ਦੀ ਰਸਮ ਉਪਰੰਤ ਚਰਨਜੀਤ ਖਹਿੜੀਆ, ਰਾਜਨਦੀਪ ਢੋਏ, ਹਰਮਨ ਜਰਮਨ ਤੇ ਕਾਸ਼ੀਨਾਥ ਗਾਇਕੀ ਦੇ ਨਾਲ ਅ, ਮਹਿਫਿਲ ਦਾ ਆਗਾਜ਼ ਕਰਨਗੇ। ਸੋ ਆਓ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈਏ।
ਜੈਕਾਰਾ ਧੰਨ ਧੰਨ ਪੀਰ ਬਾਬਾ ਲਾਭੇ ਸ਼ਾਹ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਸਾਰੀ ਸੰਗਤ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੂੰ ਧੰਨ ਧੰਨ ਪੀਰ ਬਾਬਾ ਲਾਭੇ ਸ਼ਾਹ ਸੱਚੀ ਸਰਕਾਰ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਸਾਰੀ ਸੰਗਤ ਵਧਾਈ ਦੇ ਪਾਤਰ ਹੋ। ਧੰਨ ਧੰਨ ਪੀਰ ਬਾਬਾ ਲਾਭੇ ਸ਼ਾਹ ਸੱਚੀ ਸਰਕਾਰ ਦਾ ਮੇਲਾ ਜੋ ਕਿ ਤੇਈ, ਚੌਵੀ ਤੇ ਪੱਚੀ ਜੁਲਾਈ ਨੂੰ ਪਿੰਡ ਖਨੌੜਾ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਸਾਧ ਸੰਗਤ ਜੀ, ਤੇਈ ਤਰੀਕ ਨੂੰ ਮਹਿੰਦੀ ਦੀ ਰਸਮ ਹੋਵੇਗੀ ਤੇ ਚੌਵੀ ਚੌਵੀ ਤਰੀਕ ਨੂੰ ਜਿਹੜੀਆਂ ਚਾਦਰ ਦੀ ਹੋਵੇਗੀ ਰਸਮ ਤੇ ਪੱਚੀ ਤਰੀਕ ਨੂੰ ਨਿਸ਼ਾਨ ਸਾਹਿਬ ਚੜ੍ਹਾ ਕੇ, ਚਾਦਰਾਂ ਦੀ ਚੜ੍ਹਾ ਕੇ, ਉਸ ਤੋਂ ਬਾਅਦ ਜਿਹੜਾ ਇੰਟਰਨੈਸ਼ਨਲ ਕਲਾਕਾਰ ਪਹੁੰਚ ਰਹੇ ਆ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਮਸ਼ਹੂਰ ਗਾਇਕਾਵਾਂ ਦੀ ਜੋੜੀ, ਜਿਨ੍ਹਾਂ ਤੇ ਪੰਜਾਬ ਦੇ ਪ੍ਰਸਿੱਧ ਜਿਹੜੇ ਆ ਕਲਾਕਾਰ ਪਹੁੰਚ ਰਹੇ ਆ। ਸੋ ਚੌਵੀ ਤਰੀਕ ਰਾਤ ਨੂੰ ਪੰਜਾਬ ਦੇ ਨਹੀਂ, ਵਰਲਡ ਫੇਮਸ ਕਵਾਲ ਜਿਹੜੇ ਆ ਉਹ ਹਾਜ਼ਰੀਆਂ ਭਰਨਗੇ ਤੇ ਪੱਚੀ ਤਰੀਕ ਨੂੰ ਵਰਲਡ ਫੇਮਸ ਕਲਾਕਾਰ ਆਪਣੀਆਂ ਹਾਜ਼ਰੀਆਂ ਭਰਨਗੇ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਆਪ ਸਭ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਪੀਰ ਬਾਬਾ ਲਾਭੇ ਸ਼ਾਹ ਜੀ ਈਦਗਾਹ ਪਿੰਡ ਖਨੌੜਾ ਵਿਖੇ ਸਾਲਾਨਾ ਉਰਸ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਹਰ ਇਨਸਾਨ ਨੇ ਆਪਣੀ ਸ਼ਰਧਾ ਪੂਰਵਕ ਜੋ ਵੀ ਰੁਚੀ ਰੱਖਦਾ ਹੈ ਦਾਤਿਆਂ ਦੇ ਦਰਬਾਰ ਤੇ ਆਪਣੀ ਹਾਜ਼ਰੀ ਭਰਨ ਤੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ, ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇਈ ਤਰੀਕ ਨੂੰ ਮਹਿੰਦੀ ਦੀ ਰਸਮ ਹੋਵੇਗੀ, ਉਪਰੰਤ ਪੀਰਾਂ ਦੀ ਚੌਂਕੀ ਲੱਗੇਗੀ। ਉਸ ਤੋਂ ਉਪਰੰਤ ਚੌਵੀ ਤਰੀਕ ਨੂੰ ਚਾਦਰ ਦੀ ਰਸਮ ਸ਼ਾਮ ਨੂੰ ਛੇ ਵਜੇ, ਉਸ ਤੋਂ ਉਪਰੰਤ ਕਵਾਲ ਆਪਣੀਆਂ ਕਵਾਲੀਆਂ ਪੇਸ਼ ਕਰਨਗੇ। ਪੱਚੀ ਤਰੀਕ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਤੋਂ ਉਪਰੰਤ ਉਸ ਤੋਂ ਬਾਅਦ ਇੰਟਰਨੈਸ਼ਨਲ ਕਲਾਕਾਰ ਆਪਣਾ ਰੰਗਾ ਪ੍ਰੋਗਰਾਮ ਪੇਸ਼ ਕਰਨਗੇ। ਹਰ ਇੱਕ ਸੰਗਤ ਅੱਗੇ ਇਹ ਅਰਦਾਸ ਬੇਨਤੀ ਆ ਕਿ ਇਸ ਮੇਲੇ 'ਤੇ ਹੁੰਮ ਹੁਮਾ ਕੇ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਇਆ ਜਾਵੇ। ਜੈਕਾਰਾ ਪੀਰ ਬਾਬਾ ਲਾਭੇ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ।
ਹਾਂਜੀ, ਅੱਛਾ ਜੀ, ਇੱਕ ਹੋਰ ਭਾਜੀ ਇਹਦੇ ਵਿੱਚ ਗੱਲਬਾਤ ਹੈ ਵੀ ਜੋ ਆਪਾਂ ਮੇਲਾ ਇਹ ਸਾਲਾਨਾ ਉਰਸ ਚੱਲ ਰਿਹਾ ਪੀਰ ਬਾਬਾ ਲਾਭੇ ਸ਼ਾਹ ਜੀ ਦਾ, ਇਹਦੇ ਵਿੱਚ ਸੰਗਤ ਵਾਸਤੇ ਕੋਈ ਹੋਰ ਪ੍ਰੋਗਰਾਮ ਵੀ ਰੱਖਿਆ ਜੀ ਆਪਾਂ ਇਹਦੇ ਵਿੱਚ?
ਬਿਲਕੁਲ ਰੱਖਿਆ ਜੀ। ਇਹਦੇ ਵਿੱਚ free medical camp doctor Parminder Sood M D S G R hospital ਵੱਲੋਂ, ਕੋਟਫਤੂਹੀ ਵੱਲੋਂ ਫ੍ਰੀ ਮੈਡੀਕਲ ਕੈਂਪ ਪੱਚੀ ਤਰੀਕ ਨੂੰ ਲਗਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਗੁਰਦੁਆਰਾ ਸ਼ਹੀਦ ਬਾਬਾ ਮਤੀ ਸਾਹਿਬ ਜੀ ਅਤੇ ਦਸਵੰਧ ਗਰੀਬਾਂ ਲਈ ਐਨ ਜੀ ਓ ਰਜਿਸਟਰ ਪੰਜਾਬ ਵੱਲੋਂ ਖੂਨਦਾਨ ਛਿਆਲੀਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
ਜੀ
ਤੁਸੀਂ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਜਾਂ ਇੱਥੇ ਸਾਡੇ ਜਿਹੜੇ ਵੀਰ ਦਰਬਾਰ ਤੇ ਨਹੀਂ ਪਹੁੰਚ ਸਕਦੇ, ਉਹਨਾਂ ਵਾਸਤੇ Chardikla zero seven Net zero seven ਤੇ ਤੁਸੀਂ ਸਿੱਧਾ ਪ੍ਰਸਾਰਣ ਦੇਖ ਸਕਦੇ ਹੋ। ਮੇਲੇ ਦੀਆਂ ਖੁਸ਼ੀਆਂ ਨੂੰ ਵਧਾਓ, ਰੌਣਕਾਂ ਨੂੰ ਵਧਾਓ ਤੇ ਸਾਡੇ ਚੈਨਲ ਨੂੰ ਚੜ੍ਹਦੀ ਕਲਾ 'ਚ ਰੱਖੋ। ਧੰਨਵਾਦ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਲਾਮ ਆਦਾਬ, ਜੈ ਸਾਈਂ ਜੀ, ਜੈ ਮਸਤਾਂ ਦੀ। ਦੋਸਤੋ, ਮੈਂ ਤੁਹਾਡਾ ਆਪਣਾ ਬੰਟੀ ਕਵਾਲ। ਸੋ ਅੱਜ ਇੱਕ ਬਹੁਤ ਖੁਸ਼ੀ ਵਾਲੀ ਗੱਲ ਆਪ ਸਭ ਨਾਲ ਸਾਂਝੀ ਕਰਨ ਜਾ ਰਿਹਾ ਜੀ, ਮੇਲਾ ਘਨੌੜੇ ਦਾ। ਸੋ ਦਰਬਾਰ ਪੀਰ ਬਾਬਾ ਲਾਂਬੇ ਸ਼ਾਹ ਸਰਕਾਰ ਦਾ ਸਾਲਾਨਾ ਜੋੜ ਮੇਲਾ, ਜੋ ਕਿ ਬੜੀ ਧੂਮਧਾਮ ਅਤੇ ਬੜੀ ਸ਼ਰਧਾ ਦੇ ਨਾਲ ਤੇਈ, ਚੌਵੀ, ਪੱਚੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਪਿੰਡ ਖਨੌੜਾ ਵਿਖੇ ਬੜੀ ਧੂਮਧਾਮ ਅਤੇ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਜੀ। ਸੋ ਇਸ ਮੇਲੇ 'ਚ ਬੜੇ ਅੱਛੇ ਅੱਛੇ ਫਨਕਾਰ ਕਵਾਲ ਦਾਤਾ ਜੀ ਦੀ ਹਾਜ਼ਰੀ ਲਈ ਪਹੁੰਚ ਰਿਹਾ। ਸੋ ਸਾਡੀ ਹਾਜ਼ਰੀ ਹੈ ਜੀ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨਾਈਟ ਨੌਂ ਵਜੇ। ਸੋ ਦੋਸਤੋ, ਸਾਰਿਆਂ ਨੇ ਲਾਉਣੀਆਂ ਰੌਣਕਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ। ਸੋ ਸਾਡੇ ਸਰਪੰਚ ਸਾਹਿਬ ਸੋ ਜਸਵੰਤ ਸਿੰਘ ਜੱਸਾ ਜੀ, ਸੋ ਬਹੁਤ ਬਹੁਤ ਮੁਬਾਰਕਾਂ ਜੀ। ਸੋ ਐਨ ਆਰ I ਵੀਰਾਂ ਦੇ ਸਹਿਯੋਗ ਅਤੇ ਪਿੰਡ ਦੇ ਨਗਰ ਦੇ ਸਾਰੇ ਨਿਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਸੋ ਇਸ ਪ੍ਰੋਗਰਾਮ ਦਾ ਲਾਈਵ ਪ੍ਰਸਾਰਣ ਤੁਸੀਂ ਦੇਖੋਗੇ ਜੀ Chardikla Net zero seven live ਤੇ। ਸੋ ਇਸ ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਜੈ ਸਾਈਂ ਜੀ, ਜੈ ਮਸਤਾਂ ਦੀ। ਮਿਲਦੇ ਹਾਂ ਜੀ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਪਿੰਡ ਖਨੌੜਾ। ਜੈ ਸਾਈਆਂ ਦੀ। Thank you ਜੀ।